Arora ਜੀ ਦਾ ਸਹੀ ਟਾਈਮ ਤੇ ਅਨਾਉਂਸਮੈਂਟ ਹੋਈ ਹੈ ਔਰ ਸਹੀ ਕੈਂਡੀਡੇਟ ਨੇ ਲੁਧਿਆਣੇ ਤੋਂ। ਇਹ ਬੇਸਿਕਲੀ ਜਿਹੜੀਆਂ ਅਫਵਾਹਾਂ ਨੇ, ਠੀਕ ਹੈ ਨਾ, ਕੌਣ ਜਾਏਗਾ, ਕਿਵੇਂ ਜਾਏਗਾ, ਇਹ ਅਫਵਾਹਾਂ ਸਾਡੇ ਫੈਲਾਉਂਦੇ ਵਿਰੋਧੀ, ਪੈਦਾ ਹੁੰਦੀਆਂ ਨੇ ਜਿਹੜੀ ਝੂਠ ਦੀ ਫੈਕਟਰੀ ਹੈ ਬੀਜੇਪੀ ਦੀ ਫੈਕਟਰੀ ਦੇ ਵਿੱਚ। ਫਿਰ ਉਹ ਸਕ੍ਰਿਪਟ ਤਿਆਰ ਕਰਕੇ ਕੇਵਲ ਆਪ ਨਹੀਂ ਵਰਤਦੇ, ਤੇ ਜਿਹੜੇ ਉਹਨਾਂ ਲਈ ਕੰਮ ਕਰਦੇ ਆ, ਫਿਰ ਉਹ ਮਜੀਠੀਆ ਸਾਹਿਬ ਹੋਣ, ਚਾਹੇ ਉਹ ਬਾਜਵਾ ਸਾਹਿਬ ਹੋਣ, ਇਹ ਬਾਕੀ ਹੋਣ, ਫਿਰ ਇਹਨਾਂ ਨੂੰ ਵੀ ਉਹ ਸਕ੍ਰਿਪਟ ਦਿੰਦੇ ਆ।
ਜਿਸ ਤਰੀਕੇ ਨਾਲ ਅਰੁਣ ਜੇਟਲੀ ਹੋਣਾ ਨੇ ਰਾਜ ਸਭਾ ਮੈਂਬਰ ਹੁੰਦਿਆਂ ਅੰਮ੍ਰਿਤਸਰ ਦੀ ਲੋਕ ਸਭਾ ਚੋਣ ਲੜ ਲਈ ਸੀ, ਇਸੇ ਤਰੀਕੇ ਦੇ ਨਾਲ ਹੁਣ Sanjeev Arora ਹੋਣਾ ਨੂੰ ਜਿਹੜਾ ਹੈਗਾ ਵਿਧਾਨ ਸਭਾ ਦੇ ਵਿੱਚ ਪਹੁੰਚਾਉਣ ਤੋਂ ਬਾਅਦ ਅਸਤੀਫਾ ਤਾਂ ਹੋਣਾ ਹੀ ਹੈ। ਜੇਕਰ ਜਿੱਤ ਜਾਂਦੇ ਨੇ ਉਹ ਤਾਂ ਨੈਚੁਰਲ ਹੈ ਕਿ ਫਿਰ ਉਹਨਾਂ ਨੂੰ ਰਾਜ ਸਭਾ ਤੋਂ ਅਸਤੀਫਾ ਦੇਣਾ ਪੈਂਦਾ, ਤੇ ਫਿਰ ਉਹਨਾਂ ਦੀ ਥਾਂ ਕੌਣ ਆਏਗਾ? ਇਹ ਵੀ ਪਾਰਟੀ ਦੇ ਵਿੱਚ ਤਾਂ ਡਿਸਾਈਡ ਹੋ ਗਿਆ ਹੋਣਾ।
ਲੁਧਿਆਣੇ ਤੋਂ ਰਵਨੀਤ ਬਿੱਟੂ ਜੀ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਕਾਰਤਾ, ਠੀਕ ਹੈ ਕਿ ਨਹੀਂ? ਫਿਰ ਤੁਸੀਂ ਲੋਕਾਂ ਦੇ ਮੈਂਡੇਟ ਦਾ ਸਨਮਾਨ ਕੀ ਕੀਤਾ? ਲੋਕਾਂ ਨੇ ਨਕਾਰਿਆ, ਤੁਸੀਂ ਉਹਨੂੰ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ। ਹੁਣ ਲੋਕਾਂ ਨੇ ਅਰੁਣ ਜੇਤਲੀ ਨੂੰ ਉੱਥੇ ਨਕਾਰਿਆ, ਤੁਸੀਂ ਉਹਨੂੰ ਰਾਜ ਸਭਾ ਦੇ ਵਿੱਚ ਭੇਜ ਕੇ ਉੱਥੇ ਤੁਸੀਂ ਉਸ ਦਾ ਉਹਨੂੰ ਵਿੱਤ ਮੰਤਰੀ ਬਣਾਤਾ। ਹਰਦੀਪ ਪੁਰੀ ਜੀ ਹੈ, ਉਹਨਾਂ ਦੀ ਪੰਜਾਬ ਨੂੰ ਕੀ ਦੇਣ ਹੈਗੀ ਹੈ? ਉਹ ਤੁਹਾਡੇ ਉੱਥੇ ਮੰਤਰੀ ਹੈਗੇ ਆ।
Jagbani ਟੀਵੀ ਦੇਖ ਰਹੇ ਹੋ ਤੁਸੀਂ, ਤਾਂ ਆਮ ਆਦਮੀ ਪਾਰਟੀ ਨੇ ਲੁਧਿਆਣਾ ਵੈਸਟ ਤੇ ਆਪਣਾ ਉਮੀਦਵਾਰ ਉਤਾਰ ਦਿੱਤਾ। ਗੁਰਪ੍ਰੀਤ ਗੋਗੀ ਹੋਣਾ ਦੇ ਦੇਹਾਂਤ ਤੋਂ ਬਾਅਦ ਇਹ ਸੀਟ ਖਾਲੀ ਹੋਈ ਸੀ। Sanjeev Arora ਰਾਜ ਸਭਾ ਮੈਂਬਰ ਨੂੰ ਉਮੀਦਵਾਰ ਐਲਾਨਿਆ ਗਿਆ, ਤਾਂ ਜੋ ਵਿਰੋਧੀ ਧਿਰਾਂ ਵੀ ਸਵਾਲ ਚੁੱਕ ਰਹੀਆਂ ਸੀ, ਕਿਤੇ ਨਾ ਕਿਤੇ ਸਿਆਸਤ ਉਸ ਵੱਲ ਨੂੰ ਹੀ ਹੁੰਦੀ ਦਿਖਾਈ ਦੇ ਰਹੀ ਹੈ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਪ੍ਰਵਕਤਾ ਬੁਲਾਰੇ ਨੀਲ ਗਰਗ ਨੇ। ਗਰਗ ਸਾਹਿਬ, ਕੱਲ ਵਿਧਾਨ ਸਭਾ ਦੇ ਵਿੱਚ ਵੀ ਸੀਗੇ ਤੁਸੀਂ, ਜਦੋਂ ਇਹ ਲੁਧਿਆਣਾ ਤੋਂ ਖਬਰ ਲੱਗੀ ਕਿ Sanjeev Arora ਜਿਹੜੇ ਹੈਗੇ ਨੇ ਆ ਸਕਦੇ ਨੇ, ਤੇ ਸਵਾਲ ਇਹ ਹੈ ਕਿ ਹੁਣ ਰਾਜ ਸਭਾ ਚੋਂ ਅਸਤੀਫਾ ਦੇ ਬਿਨਾਂ ਉਹ ਵਿਧਾਨ ਸਭਾ ਲੜ ਰਹੇ ਨੇ, ਕੀ ਪਾਰਟੀ ਉਹਨਾਂ ਨੂੰ ਪਹਿਲਾਂ ਜਿਤਾ ਕੇ ਭੇਜੇਗੀ, ਫਿਰ ਉਸ ਤੋਂ ਬਾਅਦ ਰਾਜ ਸਭਾ ਤੋਂ ਅਸਤੀਫਾ ਹੋਏਗਾ?
ਦੇਖੋ, ਸਾਰਿਆਂ ਤੋਂ ਪਹਿਲਾਂ ਤਾਂ ਮੈਂ ਸਪਸ਼ਟ ਕਰ ਦਿਆਂ ਕਿ ਇਲੈਕਸ਼ਨ ਜਿਹੜਾ ਜਿਸ ਤਰ੍ਹਾਂ ਦੱਸਿਆ ਗਿਆ ਕਿ ਦਸ ਜੁਲਾਈ ਤੋਂ ਪਹਿਲੇ ਹੋਣਗੇ, ਪਰ ਹਾਲੇ ਤੱਕ ਜਿਹੜੇ ਜਿਹੜੇ ਕਿ ਇਲੈਕਸ਼ਨ ਉਹ ਡਿਕਲੇਅਰ ਨਹੀਂ ਕੀਤੇ ਗਏ। ਔਰ ਜਿੱਦਾਂ ਮੈਂ ਤੁਹਾਨੂੰ ਕੱਲ੍ਹ ਵੀ ਦੱਸਿਆ ਸੀ ਵੀ ਜਦੋਂ ਵੀ ਕੋਈ ਪੁਖਤਾ ਗੱਲ ਆਉਂਦੀ ਹੈ, ਬਿਲਕੁਲ ਤੁਹਾਡੇ ਮਾਧਿਅਮ ਰਾਹੀਂ ਅਸੀਂ ਲੋਕਾਂ ਨੂੰ ਵੀ ਦੱਸਾਂਗੇ, ਤੁਹਾਨੂੰ ਵੀ ਦੱਸਾਂਗੇ। Sanjeev Arora ਜੀ ਨੂੰ ਅਸੀਂ ਉੱਥੋਂ ਕੈਂਡੀਡੇਟ ਇਸ ਕਰਕੇ ਅਨਾਉਂਸ ਕੀਤਾ ਆ ਕਿ ਉਹ ਲੁਧਿਆਣੇ ਦੇ ਰਹਿਣ ਵਾਲੇ ਨੇ, ਉੱਥੋਂ ਦੇ ਇੰਡਸਟਰੀਲਿਸਟ ਨੇ, ਉੱਥੋਂ ਦੇ ਸਮਾਜ ਸੇਵੀ ਨੇ, ਕੈਂਸਰ ਦੇ ਵਿੱਚ ਉਹਨਾਂ ਦਾ ਕਾਫੀ ਯੋਗਦਾਨ ਹੈਗਾ, ਠੀਕ ਹੈ ਕਿ ਨਹੀਂ? ਔਰ ਲੁਧਿਆਣੇ ਦੇ ਲੋਕ ਉਹਨਾਂ ਨੂੰ ਪਿਆਰ ਕਰਦੇ ਆ, ਔਰ ਰਾਜ ਸਭਾ ਦੇ ਵਿੱਚ ਵੀ ਉਹਨਾਂ ਨੇ ਪੰਜਾਬ ਦੇ ਮੁੱਦਿਆਂ ਨੂੰ ਬੜੇ ਜ਼ੋਰ ਸ਼ੋਰ ਦੇ ਨਾਲ ਉਠਾਇਆ ਹੈਗਾ। ਸੋ ਉੱਥੋਂ ਦੇ ਸੂਟੇਬਲ ਕੈਂਡੀਡੇਟ ਨੇ। ਇਲੈਕਸ਼ਨ ਹਾਲੇ ਡਿਕਲੇਅਰ ਨਹੀਂ ਹੋਇਆ, ਅਸੀਂ ਉਹਨਾਂ ਨੂੰ ਬਹੁਤ ਪਹਿਲੇ ਅਨਾਉਂਸ ਕਰਤਾ। ਇਹ ਸਾਡੀ ਇੱਕ ਨੀਤੀ ਦਾ ਹਿੱਸਾ ਹੈਗਾ। ਅਸੀਂ ਹਮੇਸ਼ਾ ਹੀ ਪੰਜਾਬ ਦੇ ਵਿੱਚ ਜਾਂ ਕਿਤੇ ਵੀ ਜਿਹੜੇ ਕੈਂਡੀਡੇਟ ਜਿੱਥੇ ਜਿੱਥੇ ਆਮ ਆਦਮੀ ਪਾਰਟੀ ਇਲੈਕਸ਼ਨ ਲੜਦੀ ਹੈ, ਅਸੀਂ ਬਹੁਤ ਪਹਿਲੇ ਆਪਣੇ ਕੈਂਡੀਡੇਟ ਅਨਾਉਂਸ ਕਰ ਦਿੰਦੇ ਹਾਂ। ਉਹਦਾ ਕਾਰਨ ਹੈ ਕਿ ਜਿਹੜਾ ਸਾਡਾ ਸੰਗਠਨ ਹੈ ਪੰਜਾਬ ਦੇ ਵਿੱਚ ਸਭ ਤੋਂ ਮਜ਼ਬੂਤ ਆ।
ਮਤਲਬ ਬੂਥ ਪੱਧਰ ਦੇ ਉੱਤੇ ਸਾਡੀਆਂ ਅੱਛੀਆਂ ਖਾਸੀਆਂ ਕਮੇਟੀਆਂ ਹੈਗੀਆਂ ਨੇ। ਇਸ ਦੇ ਨਾਲ ਜਿਹੜਾ ਉਮੀਦਵਾਰ ਅਨਾਉਂਸ ਕੀਤਾ ਹੁੰਦਾ, ਉਹਨੂੰ ਇੱਕ ਮੌਕਾ ਮਿਲ ਜਾਂਦਾ ਕੱਲੇ ਕੱਲੇ ਵੋਟਰ ਤੱਕ ਪਰਸਨਲੀ ਪਹੁੰਚਣ ਦਾ। ਸੋ ਇਸ ਕਰਕੇ ਮੈਂ ਸਮਝਦਾ ਕਿ Sanjeev Arora ਜੀ ਦਾ ਸਹੀ ਟਾਈਮ ਤੇ ਅਨਾਉਂਸਮੈਂਟ ਹੋਈ ਹੈ ਔਰ ਸਹੀ ਕੈਂਡੀਡੇਟ ਨੇ ਲੁਧਿਆਣੇ ਤੋਂ ਔਰ ਵੱਡੇ ਮਾਰਜਨ ਦੇ ਨਾਲ ਜਿੱਤਣਗੇ। ਜਿਹੜਾ ਸਾ ਤੁਹਾਡਾ ਸਵਾਲ ਸੀ, ਇਹ ਬੇਸਿਕਲੀ ਜਿਹੜੀਆਂ ਅਫਵਾਹਾਂ ਨੇ, ਠੀਕ ਹੈ ਨਾ, ਕੌਣ ਜਾਏਗਾ, ਕਿਵੇਂ ਜਾਏਗਾ, ਇਹ ਅਫਵਾਹਾਂ ਸਾਡੇ ਫੈਲਾਉਂਦੇ ਵਿਰੋਧੀ। ਪੈਦਾ ਹੁੰਦੀਆਂ ਨੇ ਜਿਹੜੀ ਝੂਠ ਦੀ ਫੈਕਟਰੀ ਹੈ ਬੀਜੇਪੀ ਦੀ ਫੈਕਟਰੀ ਦੇ ਵਿੱਚ, ਉੱਥੋਂ ਸਕ੍ਰਿਪਟ ਤਿਆਰ ਹੁੰਦੀ ਹੈ। ਫਿਰ ਉਹ ਸਕ੍ਰਿਪਟ ਤਿਆਰ ਕਰਕੇ ਕੇਵਲ ਆਪ ਨਹੀਂ ਵਰਤਦੇ, ਤੇ ਜਿਹੜੇ ਉਹਨਾਂ ਲਈ ਕੰਮ ਕਰਦੇ ਆ, ਫਿਰ ਉਹ ਮਜੀਠੀਆ ਸਾਹਿਬ ਹੋਣ, ਚਾਹੇ ਉਹ ਬਾਜਵਾ ਸਾਹਿਬ ਹੋਣ, ਇਹ ਬਾਕੀ ਹੋਣ, ਫਿਰ ਇਹਨਾਂ ਨੂੰ ਵੀ ਉਹ ਸਕ੍ਰਿਪਟ ਦਿੰਦੇ ਆ। ਤੁਸੀਂ ਦੇਖੋ ਇਹਨਾਂ ਦੀਆਂ ਜਾਣੀ ਕਿ ਜਿਹੜੀਆਂ ਸਪੀਚਾਂ ਨੇ, ਜਿਹੜੀ ਇਹਨਾਂ ਦੀ ਬਾਈਟਸ ਨੇ, ਉਹਨੂੰ ਮਿਲਾ ਕੇ ਦੇਖ ਲਿਓ, ਠੀਕ ਹੈ ਕਿ ਨਹੀਂ? ਜੇਕਰ ਤੁਸੀਂ ਸੁਣੋਗੇ ਤੁਹਾਨੂੰ ਇਹ ਨਹੀਂ ਪਤਾ ਲੱਗਣਾ ਵੀ ਕੌਣ ਕਿਹੜੇ ਬੀਜੇਪੀ ਦਾ ਲੀਡਰ ਹੈ, ਇਹ ਕਾਂਗਰਸ ਦਾ ਜਾਂ ਅਕਾਲੀ ਦਲ ਦਾ।
ਹੁਣ ਵੀ ਉਹ ਸਵਾਲ ਚੁੱਕ ਰਹੇ ਨੇ ਕਿ ਚਾਹੇ ਮਜੀਠੀਆ ਹੋਣ, ਸੁਖਪਾਲ ਖਹਿਰਾ ਹੋਣ, ਤਮਾਮ ਵਿਰੋਧੀ ਧਿਰਾਂ, ਵੱਖ-ਵੱਖ ਪਾਰਟੀਆਂ ਦੇ ਸਿਆਸੀ ਲੀਡਰ, ਕਿ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ, ਹਾਲਾਂਕਿ ਪਾਰਟੀ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਅਰਵਿੰਦ ਕੇਜਰੀਵਾਲ ਰਾਜ ਸਭਾ ਪੰਜਾਬ ਚੋਂ ਇੱਧਰੋਂ ਨਹੀਂ ਆਉਣਗੇ, ਪਰ ਜਿਸ ਤਰੀਕੇ ਨਾਲ ਅਰੁਣ ਜੇਟਲੀ ਹੋਣਾ ਨੇ ਰਾਜ ਸਭਾ ਮੈਂਬਰ ਹੁੰਦਿਆਂ ਅੰਮ੍ਰਿਤਸਰ ਦੀ ਲੋਕ ਸਭਾ ਚੋਣ ਲੜ ਲਈ ਸੀ, ਇਸੇ ਤਰੀਕੇ ਦੇ ਨਾਲ ਹੁਣ Sanjeev Arora ਹੋਣਾ ਨੂੰ ਜਿਹੜਾ ਹੈਗਾ ਵਿਧਾਨ ਸਭਾ ਦੇ ਵਿੱਚ ਪਹੁੰਚਾਉਣ ਤੋਂ ਬਾਅਦ ਅਸਤੀਫਾ ਤਾਂ ਹੋਣਾ ਹੀ ਹੈ। ਜੇਕਰ ਜਿੱਤ ਜਾਂਦੇ ਨੇ ਉਹ ਤਾਂ ਨੈਚੁਰਲ ਹੈ ਕਿ ਫਿਰ ਉਹਨਾਂ ਨੂੰ ਰਾਜ ਸਭਾ ਤੋਂ ਅਸਤੀਫਾ ਦੇਣਾ ਪੈਂਦਾ, ਤੇ ਫਿਰ ਉਹਨਾਂ ਦੀ ਥਾਂ ਕੌਣ ਆਏਗਾ? ਇਹ ਵੀ ਪਾਰਟੀ ਦੇ ਵਿੱਚ ਤਾਂ ਡਿਸਾਈਡ ਹੋ ਗਿਆ ਹੋਣਾ।
ਮੇਰੀ ਪਹਿਲੇ ਮੈਂ ਇਹਦੇ ਚੀਜ਼ਾਂ ਨਾ ਮੈਂ ਦੋ ਤਿੰਨ ਚੀਜ਼ਾਂ ਸਪਸ਼ਟ ਕਰਨੀ ਚਾਹੁੰਦਾ। ਪਹਿਲੀ ਗੱਲ ਤਾਂ ਹੈਗਾ ਵੀ ਇਹ ਇਲੈਕਸ਼ਨ ਲੜਨ ਵਾਸਤੇ ਰਾਜ ਸਭਾ ਤੋਂ ਅਸਤੀਫਾ ਦੇਣ ਦੀ ਲੋੜ ਨਹੀਂ ਹੈਗੀ ਹੈ, ਠੀਕ ਹੈ ਕਿ ਨਹੀਂ?
ਬਿਲਕੁਲ, ਮੈਂ ਵੀ ਉਹੀ ਕਹਿ ਰਿਹਾ।
ਫਿਰ ਇਲੈਕਸ਼ਨ ਡਿਕਲੇਅਰ ਹੋਏਗਾ, ਇਲੈਕਸ਼ਨ ਹੋਏਗਾ, ਇਲੈਕਸ਼ਨ ਦੇ ਨਤੀਜੇ ਆਉਣਗੇ, ਉਸ ਤੋਂ ਬਾਅਦ ਫੈਸਲਾ ਹੋਏਗਾ ਕਿ ਨੈਚੁਰਲੀ ਜੇ ਇਲੈਕਸ਼ਨ ਜਿੱਤ ਜਾਂਦੇ ਆ ਤੇ ਰਾਜ ਸਭਾ ਤੋਂ ਅਸਤੀਫਾ ਦਿੰਦੇ ਆ। ਔਰ ਰਾਜ ਸਭਾ ਜਿਹੜਾ ਹੈਗਾ ਸਾਡੇ ਅਪਰ ਹਾਊਸ ਹੈ, ਉਹ ਉਹ ਹਾਊਸ ਹੈ ਜਦੋਂ ਬਣਿਆ ਸੀ ਸਾਡੇ, ਜਦੋਂ ਸਾਡਾ ਸੰਵਿਧਾਨ ਬਣਿਆ ਸੀ, ਮੁਲਕ ਆਜ਼ਾਦ ਹੋਇਆ ਸੀ, ਉੱਥੇ ਹਮੇਸ਼ਾ ਹੀ ਉਹਨਾਂ ਲੋਕਾਂ ਨੂੰ ਭੇਜਿਆ ਜਾਂਦਾ ਹੈਗਾ ਜਿਨ੍ਹਾਂ ਦੀ ਸਮਾਜ ਦੇ ਪ੍ਰਤੀ ਕੋਈ ਦੇਣ ਹੁੰਦੀ ਹੈ, ਸਮਾਜ ਨੂੰ ਕੁਝ ਦਿੱਤਾ ਹੈ। ਇਹ ਮੈਂ ਤੁਹਾਨੂੰ ਸ਼ੋਰਟੀ ਨਾਲ ਕਹਿ ਸਕਦਾ, ਜਦੋਂ ਨਤੀਜੇ ਆਉਣਗੇ ਫਿਰ ਤੈਅ ਹੋਏ ਹੋਣਗੇ ਕਿੰਨੇ ਰਾਜ ਸਭਾ ਦੇ ਵਿੱਚ ਜਾਣਾ ਆ, ਲੇਕਿਨ ਇਹ ਮੈਂ ਤੁਹਾਨੂੰ ਸ਼ੋਰਟੀ ਦੇ ਸਕਦਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਵੀ ਉੱਥੇ ਜਾਏਗਾ ਉਹ ਉਸ ਦੀ ਸਮਾਜ ਨੂੰ ਦੇਣ ਹੋਏਗੀ, ਠੀਕ ਹੈ ਕਿ ਨਹੀਂ? ਪੰਜਾਬ ਨੂੰ ਦੇਣ ਹੋਏਗੀ, ਮੁਲਕ ਨੂੰ ਦੇਣ ਹੋਏਗੀ, ਬੈਸਟ ਕੈਂਡੀਡੇਟ ਤੋਂ ਜਾਏਗਾ। ਨੰਬਰ ਇੱਕ। ਨੰਬਰ ਦੋ, ਮੇਰਾ ਸਵਾਲ ਬੀਜੇਪੀ ਨੂੰ ਹੈ, ਠੀਕ ਹੈ ਕਿ ਨਹੀਂ? ਮਤਲਬ ਇਹ ਅਫਵਾਹਾਂ ਫੈਲਾਉਂਦੀ ਵੇ, ਮੈਨੂੰ ਇਸ ਚੀਜ਼ ਦਾ ਜਵਾਬ ਦੇਣ। ਲੁਧਿਆਣੇ ਤੋਂ ਰਵਨੀਤ ਬਿੱਟੂ ਜੀ ਨੂੰ ਲੋਕਾਂ ਨੇ ਬੁਰੀ ਤਰ੍ਹਾਂ ਨਕਾਰਤਾ, ਠੀਕ ਹੈ ਕਿ ਨਹੀਂ? ਫਿਰ ਤੁਸੀਂ ਲੋਕਾਂ ਦੇ ਮੈਂਡੇਟ ਦਾ ਸਨਮਾਨ ਕੀ ਕੀਤਾ? ਲੋਕਾਂ ਨੇ ਨਕਾਰਿਆ, ਤੁਸੀਂ ਉਹਨੂੰ ਰਾਜ ਸਭਾ ਦਾ ਮੈਂਬਰ ਬਣਾਤਾ, ਠੀਕ ਹੈ ਨਾ? ਹੁਣ ਲੋਕਾਂ ਨੇ ਅਰੁਣ ਜੇਤਲੀ ਨੂੰ ਉੱਥੇ ਨਕਾਰਿਆ, ਤੁਸੀਂ ਉਹਨੂੰ ਰਾਜ ਸਭਾ ਦੇ ਵਿੱਚ ਭੇਜ ਕੇ ਉੱਥੇ ਤੁਸੀਂ ਉਸ ਦਾ ਉਹਨੂੰ ਵਿੱਤ ਮੰਤਰੀ ਬਣਾਤਾ, ਠੀਕ ਹੈ ਕਿ ਨਹੀਂ? ਤੁਸੀਂ ਹਰਦੀਪ ਪੁਰੀ ਜੀ ਹੈ, ਉਹਨਾਂ ਦੀ ਪੰਜਾਬ ਨੂੰ ਕੀ ਦੇਣ ਹੈਗੀ ਹੈ? ਉਹ ਤੁਹਾਡੇ ਉੱਥੇ ਮੰਤਰੀ ਹੈਗੇ ਆ। ਸੋ ਇਸ ਕਰਕੇ ਇਹ ਸਾਡੇ ਅਫਵਾਹਾਂ ਫੈਲਾਉਣ ਦੀ ਬਜਾਏ ਆਪਦੀ ਚੰਗੀ ਰਾਜਨੀਤੀ ਕਰਨ, ਲੋਕਾਂ ਦੇ ਮੁੱਦਿਆਂ ਦੀ ਰਾਜਨੀਤੀ ਕਰਨ, ਲੋਕਾਂ ਦੇ ਮੁੱਦੇ ਉਠਾਉਣ, ਫਿਰ ਯਾਨੀ ਕਿ ਲੋਕ ਇਹਨਾਂ ਨੂੰ ਸਾਰਥਕ ਮੰਨਣਗੇ ਤੇ ਫਿਰ ਲੋਕ ਇਹਨਾਂ ਦੀ ਗੱਲ ਸੁਣਨਗੇ। ਹੁਣ ਤਾਂ ਇਕੱਲੀਆਂ ਅਫਵਾਹਾਂ ਹੀ ਹੈ।
ਤੁਸੀਂ ਭਾਜਪਾ ਦੀ ਇਹ ਜਿਹੜੀ ਰਵਨੀਤ ਬਿੱਟੂ ਹੋਣਾ ਦੀ ਗੱਲ ਕੀਤੀ, ਅਰੁਣ ਜੇਟਲੀ ਹੋਣਾ ਦੀ ਗੱਲ ਕੀਤੀ, ਹਰਦੀਪ ਪੁਰੀ ਹੋਣਾ ਦੀ ਗੱਲ ਕੀਤੀ, ਸਵਾਲ ਇਹੀ ਹੈ ਕਿ ਫਿਰ ਜੇਕਰ Sanjeev Arora ਜਿੱਤ ਜਾਂਦੇ ਨੇ, ਪਾਰਟੀ ਜੀ ਜਾਨ ਵੀ ਲਾਏਗੀ, ਫਿਰ ਅਰਵਿੰਦ ਕੇਜਰੀਵਾਲ ਵੀ ਜੇ ਰਾਜ ਸਭਾ ਮੈਂਬਰ ਪੰਜਾਬ ਤੋਂ ਆ ਜਾਂਦੇ ਨੇ ਤਾਂ ਸਿਆਸਤ ਹੈ, ਸਿਆਸਤ ਦੇ ਵਿੱਚ ਕੁਝ ਵੀ ਸੰਭਵ ਹੈਗਾ, ਹੋ ਸਕਦਾ, ਪੋਸੀਬਿਲਿਟੀਜ਼ ਹੈ।
ਦੇਖੋ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਪਾਰਟੀ ਦੇ ਸੁਪਰੀਮੋ ਹੈ। ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਜਿਹੜਾ ਅੱਪਰ ਹਾਊਸ ਹੈ, ਉੱਥੇ ਕੱਦਵਾਰ ਲੋਕਾਂ ਨੂੰ ਭੇਜਿਆ ਜਾਂਦਾ, ਜਿਨ੍ਹਾਂ ਦਾ ਸਮਾਜ ਨੂੰ ਦੇਣ ਹੁੰਦੀ ਹੈ, ਉਹਨਾਂ ਨੂੰ ਭੇਜਿਆ ਜਾਂਦਾ। ਇਸੇ ਕਰਕੇ ਬਣਿਆ ਸੀ ਇਹ, ਠੀਕ ਹੈ ਨਾ? ਮੈਂ ਤੁਹਾਨੂੰ ਤੁਹਾਡੇ ਚੈਨਲ ਤੇ ਇਹ ਕਹਿ ਸਕਦਾ ਵਾਂ, ਅਸੀਂ ਬੈਸਟ ਯਾਨੀ ਕਿ ਉਮੀਦਵਾਰ ਉੱਥੇ ਦਿਆਂਗੇ ਔਰ ਸਾਰਾ ਪੰਜਾਬ ਉਸ ਨੂੰ ਲਾਈਕ ਕਰੇਗਾ।
ਇਹ ਸਨ ਆਮ ਆਦਮੀ ਪਾਰਟੀ ਦੇ ਬੁਲਾਰੇ ਨੀਲ ਗਰਗ। ਸਾਫ਼ ਤੌਰ ਤੇ ਕਹਿੰਦੇ ਨਜ਼ਰ ਆ ਰਹੇ ਨੇ ਕਿ Sanjeev Arora ਹੋਣਾ ਨੂੰ ਉਮੀਦਵਾਰ ਬਣਾਇਆ ਗਿਆ, ਤਾਂ ਜੇਕਰ ਉਹ ਜਿੱਤਦੇ ਹੈਗੇ ਨੇ, ਉਸ ਤੋਂ ਬਾਅਦ ਰਾਜ ਸਭਾ ਦੇ ਵਿੱਚੋਂ ਉਹ ਅਸਤੀਫਾ ਦੇਣਗੇ, ਤਾਂ ਜਿਸ ਦੀ ਦੇਸ਼ ਨੂੰ ਦੇਣ ਹੋਵੇਗੀ, ਪੰਜਾਬ ਨੂੰ ਕੋਈ ਦੇਣ ਹੋਵੇਗੀ, ਉਸੇ ਨੂੰ ਹੀ ਰਾਜ ਸਭਾ ਦੇ ਵਿੱਚ ਭੇਜਿਆ ਜਾਵੇਗਾ Sanjeev Arora ਹੋਣਾ ਦੀ ਥਾਂ ਤੇ। ਤਾਂ ਹੁਣ ਵੇਖਣਾ ਹੋਵੇਗਾ, ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਭਾਜਪਾ ਜੇਕਰ ਰਵਨੀਤ ਬਿੱਟੂ ਨੂੰ ਬਣਾ ਸਕਦੀ ਹੈ, ਲੋਕਾਂ ਦੇ ਮੈਂਡੇਟ ਜੋ ਦਿੱਤਾ ਲੁਧਿਆਣੇ ਦੇ ਵਿੱਚ, ਲੁਧਿਆਣੇ ਦੇ ਵਿੱਚ ਰਵਨੀਤ ਬਿੱਟੂ ਹੋਣਾ ਦੇ ਜੋ ਨਤੀਜੇ ਆਏ ਹਾਰਨ ਤੋਂ ਬਾਅਦ, ਹਰਦੀਪ ਪੁਰੀ ਹੋਣਾ ਦਾ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ, ਅਰੁਣ ਜੇਟਲੀ ਹੋਣਾ ਦਾ ਜ਼ਿਕਰ ਕਰਦੇ ਨਜ਼ਰ ਆ ਰਹੇ ਨੇ, ਤਾਂ ਯਾਨੀ ਕਿ ਪੰਜਾਬ ਦੀ ਸਿਆਸਤ ਦੇ ਵਿੱਚ ਕੁਝ ਵੀ ਵੱਡਾ ਹੋ ਸਕਦਾ ਹੈਗਾ। ਪਰ ਇੰਨਾ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਰਾਜ ਸਭਾ ਦੇ ਵਿੱਚ Sanjeev Arora ਹੋਣਾ ਦੀ ਥਾਂ ਤੇ ਜੇਕਰ ਉਹ ਇਹ ਚੋਣ ਜਿੱਤ ਜਾਂਦੇ ਨੇ ਵਿਧਾਨ ਸਭਾ ਦੀ, ਤਾਂ ਕਿਸੇ ਚੰਗੇ ਕੱਦਵਾਰ ਲੀਡਰ ਨੂੰ ਹੀ ਰਾਜ ਸਭਾ ਦੇ ਵਿੱਚ ਭੇਜਿਆ ਜਾਵੇਗਾ। ਚੰਡੀਗੜ੍ਹ ਤੋਂ ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ jagbani ਲਈ ਵਰੁਣ ਭੱਟ।